ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਹਰਿਆਣੇ ਦੇ ਪਿੰਡ ਕਿਉਲ ਅਸੀਂ ਆਏ ਸੀਗੇ ਜੀ, ਕੇਵਲ ਵੀ ਕਹਿ ਦਿੰਦੇ ਆ ਜੀ। ਇੱਥੇ ਆਪਣੇ ਸਵਾਨਾ ਸੀਡ ਦਾ ਪੰਝੱਤਰ ਜ਼ੀਰੋ ਇੱਕ ਵੈਰਾਈਟੀ ਲੱਗੀ ਹੈ। ਬਾਈਆਂ ਕੋਲੇ ਦੋ ਤਿੰਨ ਵੈਰਾਈਟੀਆਂ ਹੋਰ ਵੀ ਲੱਗੀਆਂ ਹਾਈਬ੍ਰਿਡ, ਤੇ ਤੁਹਾਨੂੰ ਦਿਖਾ ਰਹੇ ਆ। ਤਿੰਨ ਮਹੀਨਿਆਂ ਤੋਂ ਪਲੱਸ ਟਰਾਂਸਪਲਾਂਟ ਨੂੰ ਹੋ ਗਿਆ, ਇੱਕ ਹਫਤਾ ਹਜੇ ਟਾਈਮ ਹੋਰ ਲਊਗਾ ਜੀ। ਬੱਲੀਆਂ ਵਗੈਰਾ ਠੀਕ ਹੈ ਜੀ, ਮੁੰਜਰਾਂ। ਤੇ ਗੱਲ ਕਰੀਏ ਬੂਝੇ ਦੀ ਜੀ, ਟਿਲਰਿੰਗ ਦੀ, ਤਾਂ ਟਿਲਰਿੰਗ ਗਿਣੀਆਂ ਬਾਈਆਂ ਨੇ, ਅੱਠ ਤੋਂ ਦਸ ਟਿਲਰਿੰਗ ਆ ਜੀ ਇਹਦੀ ਬੂਟੇ ਦੀ। ਤੇ ਮੁੰਜਰ ਤਾਂ ਠੀਕ ਲੱਗ ਰਹੀ ਹੈ ਜੀ। ਤੁਹਾਨੂੰ ਫੀਲਡ ਦਿਖਾ ਰਹੇ ਹਾਂ ਅਸੀਂ। ਪੰਝੱਤਰ ਜ਼ੀਰੋ ਇੱਕ ਸਵਾਨਾ ਸੀਡ ਦਾ। ਸੋ ਕਿਸਾਨ ਵੀਰ, ਸਾਡੇ ਚੈਨਲ ਤੇ ਜਿੰਨੇ ਵੀ ਨਵੇਂ ਆ ਜੀ, Bawa P B zero ਤਿੰਨ Malwa ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨਵੀਆਂ ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਦਬਾ ਲਓ ਜੀ, ਨੋਟੀਫਿਕੇਸ਼ਨ ਮਿਲਦਾ ਰਹਿੰਦਾ ਜੀ। ਸੋ ਕਿਸਾਨ ਵੀਰੋ, ਤੁਹਾਨੂੰ ਦਿਖਾ ਰਹੇ ਹਾਂ ਵੀਡੀਓ 'ਚ, ਬਾਈ ਵੀ ਖੇਤ ਆ ਕਵੇਰੀ ਦਾ, ਵੱਢ ਰਹੇ ਆ ਝੋਨਾ। ਉਹਨਾਂ ਨਾਲ ਵੀ ਗੱਲ ਕਰਾ ਕਰਨਗੇ। ਤੇ ਤੁਸੀਂ ਪੰਝੱਤਰ ਜ਼ੀਰੋ ਇੱਕ ਵੈਰਾਈਟੀ ਸਕਦੇ। ਬੂਟੇ ਦੀ ਕਰੀਏ ਤਾਂ ਦੀ ਤੁਹਾਨੂੰ ਗਿਣਤੀ ਕਰਵਾ ਦਿੰਦੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦਸ ਟਿੱਲਰ ਹੈ ਜੀ ਪੂਰੇ। ਤੇ ਹਾਈਟ ਦੀ ਗੱਲ ਕਰੀਏ ਤਾਂ ਸਾਢੇ ਤਿੰਨ ਫੁੱਟ ਹੈਗਾ ਜੀ। ਤਿੰਨ ਗੱਟੇ ਯੂਰੀਏ ਦੇ ਲਾਏ ਆ। ਉਹ ਦੂਰ ਤੱਕ ਦੇਖ ਸਕਦੇ ਹੋ, ਇਹੀ ਲੱਗੀ ਹੋਈ ਆ ਵੈਰਾਈਟੀ ਜੀ। ਤੇ ਕਮੈਂਟਾਂ 'ਚ ਦੱਸਿਓ ਤੁਹਾਨੂੰ ਵੈਰਾਈਟੀ ਕਿਵੇਂ ਲੱਗੀ ਪੰਝੱਤਰ ਜ਼ੀਰੋ ਇੱਕ।
ਇੱਧਰ ਕਵੇਰੀ ਸੀਡ ਦਾ ਲੱਗਿਆ ਸੀ ਇਹਨਾਂ ਦੇ, ਪੰਜ ਛੇ ਕਨਾਲਾਂ ਇਹਨਾਂ ਨੇ ਵੱਢ ਲਿਆ ਜੀ। ਕਵੇਰੀ ਸੀਡ ਦਾ ਸੇਮ ਡੇਟ ਦਿਨ ਹੀ ਟਰਾਂਸਪਲਾਂਟ ਹੋਈ ਸੀਗੀ। ਆ ਕੁਛ ਬੂਝੇ ਖੜੇ ਆ, ਦੇਖ ਸਕਦੇ ਹੋ। ਇਹ ਗੇਤਾ ਆ ਗਿਆ ਥੋੜਾ ਜਿਹਾ। ਤਾਂ ਬਾਈ ਉਹ ਬੈਠੇ ਆ ਜੀ ਉੱਥੇ, ਚਾਹ ਪਾਣੀ ਪੀ ਰਹੇ ਆ ਵੱਢ ਕੇ ਝੋਨਾ। ਸੋ ਸਾਡੇ ਚੈਨਲ ਤੇ ਜਿੰਨੇ ਵੀ ਕਿਸਾਨ ਵੀਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸੋ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ। ਵਰਾਇਟੀ ਬਾਰੇ ਕਮੈਂਟਾਂ ਜ਼ਰੂਰ ਦੱਸਿਓ, ਪੰਝੱਤਰ ਜ਼ੀਰੋ ਇੱਕ ਕਿਵੇਂ ਲੱਗੀ ਤੁਹਾਨੂੰ ਸਵਾਨਾ ਸੀਡ ਦੀ। ਅਗਲੀ ਵੀਡੀਓ 'ਚ ਮਿਲਦੇ ਆ, ਸਤਿ ਸ਼੍ਰੀ ਅਕਾਲ ਜੀ।